Dasuya ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਨੇ ਦੋ ਵਿਅਕਤੀਆਂ ਨੂੰ ਵੱਖ-ਵੱਖ ਥਾਵਾਂ ਤੇ ਟੱਕਰ ਮਾਰ ਦਿੱਤੀ। ਹਾਦਸੇ 'ਚ ਦੋਵਾਂ ਦੀ ਹੀ ਮੌਕੇ ਤੇ ਮੌਤ ਹੋ ਗਈ। ਇਸ ਮਾਮਲੇ ਵਿੱਚ Dasuya ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕਾਂ ਦੀ ਪਹਿਚਾਣ ਅੰਮ੍ਰਿਤਪਾਲ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਪਿੰਡ ਕੱਲੋਵਾਲ, ਦੂਜਾ ਬਖਸ਼ੀ ਰਾਮ ਵਾਸੀ ਪਿੰਡ ਪਲੱਗਣ ਵਜੋਂ ਹੋਈ ਹੈ। ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ Amritpal Singh Dasuya civil hospital road ਤੇ ਸਥਿਤ ਇੱਕ ਪ੍ਰਾਈਵੇਟ ਏਟੀਐਮ ਤੋਂ ਪੈਸੇ ਕਢਵਾਉਣ ਲਈ ਗਿਆ ਸੀ। ਜਿਵੇਂ ਹੀ ਉਹ ਪੈਸੇ ਕਢਵਾ ਕੇ ਮੁੱਖ ਸੜਕ ਪਾਰ ਕਰਨ ਲੱਗਾ ਤਾਂ ਪਿੱਛੇ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਕੁਚਲ ਦਿੱਤਾ। ਬੌਂਦਲੇ ਹੋਏ ਕਾਰ ਚਾਲਕ ਨੇ ਤੇਜ਼ ਰਫ਼ਤਾਰ ਕਾਰ ਨੂੰ Dasuya ਬਲੱਗਣ ਰੋਡ ਵੱਲ ਮੋੜ ਲਿਆ। ਸਿਰਫ ਦੋ ਕਿਲੋਮੀਟਰ ਦੀ ਦੂਰੀ ਤੇ ਹੀ ਕਾਰ ਚਾਲਕ ਨੇ ਖੇਤਾਂ ਨੂੰ ਪਾਣੀ ਲਾ ਕੇ ਘਰ ਪਰਤ ਰਹੇ ਸੱਤਰ ਸਾਲਾ ਬਜ਼ੁਰਗ ਬਖਸ਼ੀ ਰਾਮ ਨੂੰ ਲਤਾੜਦੇ ਹੋਏ ਅੱਗੇ ਭੱਜ ਗਿਆ। ਸੜਕ ਹਾਦਸੇ ਦੌਰਾਨ ਰਾਹਗੀਰ ਅਤੇ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਦੋਵਾਂ ਨੂੰ Dasuya ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਦੋਵਾਂ ਨੂੰ ਮ੍ਰਿਤਕ ਐਲਾਨ ਦਿੱਤਾ। ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਜਸਵੀਰ ਸਿੰਘ ਨੇ ਦੱਸਿਆ ਕਿ ਹਾਦਸੇ ਨੂੰ ਅੰਜਾਮ ਦੇਣ ਵਾਲੇ ਕਾਰ ਚਾਲਕ ਹਜੇ ਫਰਾਰ ਹੈ। ਦੇਰ ਰਾਤ ਪੁਲਿਸ ਨੇ ਘਟਨਾ ਵਾਲੀ ਥਾਂ ਤੋਂ ਕੁਝ ਦੂਰੀ ਤੇ ਹੀ ਘਟਨਾ ਵਿੱਚ ਸ਼ਾਮਲ ਕਾਰ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਦੋਵਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਮਾਮਲਾ ਦਰਜ ਕਰ ਲਿਆ ਗਿਆ ਹੈ। ਦੋਵਾਂ ਲਾਸ਼ਾਂ ਨੂੰ Dasuya ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਹੈ ਅਤੇ ਦੋਵਾਂ ਦਾ ਪੋਸਟਮਾਰਟਮ ਕਰਵਾ ਕੇ ਲਾਸ਼ਾਂ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀਆਂ ਜਾਣਗੀਆਂ।
ਮੇਰੇ ਚਾਚਾ ਜੀ ਦਾ ਲੜਕਾ ਸੀ, ਅੰਮ੍ਰਿਤਪਾਲ ਸਿੰਘ ਨਾਂ ਸੀ ਇਹਦਾ। ਇਹ ਤੇ ਇਹਦਾ ਬ੍ਰਦਰ ਦੋਨੇ, ਇਹ ਤੋਂ ਵੱਡਾ ਅਮਰਿੰਦਰ, ਇਹ ਨਾ ਤੇ ਕੇਂਦਰਾ ਬੈਂਕ ਲਾ ਕੇ ਪੈਸੇ ਕਢਾਉਣ ਆਏ ਸੀ। ਇੱਕ ਆ ਕਾਰ ਖੜੀ ਹੈ ਇੱਥੇ ਲੱਗ ਗਈ, ਇਹ Hoshiarpur ਸਾਈਡ ਤੋਂ ਆ ਰਹੀ ਸੀ। ਇਹਨੂੰ ਰੋਡ ਤੇ ਸਾਈਡ ਤੇ ਖੜੇ ਨੂੰ ਇਹਨੇ ਹਿੱਟ ਕੀਤਾ, ਐਟ the spot ਇਹਦੀ ਉੱਥੇ ਡੈਥ ਹੋ ਗਈ। ਇਸ ਤੋਂ ਬਾਅਦ ਇਹ ਗੱਡੀ ਬਲਗਣਾ ਰੋਡ ਨੂੰ ਗਈ ਆ, ਉੱਥੇ ਰਸਤੇ ਵਿੱਚ ਜਾ ਕੇ ਫਿਰ ਇੱਕ ਇਹਨੇ ਐਕਸੀਡੈਂਟ ਕੀਤਾ, ਉਹ ਵੀ ਬੰਦੇ ਦੀ ਮੌਕੇ ਤੇ ਉੱਥੇ ਡੈਥ ਹੋ ਗਈ। ਤਾਂ ਉਸ ਤੋਂ ਬਾਅਦ ਇਹ ਗੱਡੀ ਭਜਾ ਕੇ ਇੱਥੋਂ ਫਰਾਰ ਹੋ ਗਿਆ। ਇਹ ਗੱਡੀ ਰਾਤ ਪੁਲਿਸ ਨੂੰ ਰਧਾਵੇ ਲਾਗੇ ਪਿੰਡ ਹੈਗੀ ਆ ਇੱਕ ਲੁੱਕ ਪਲਾਂਟ ਆ, ਉਹਦੇ ਲਾਗਿਓਂ ਬਰਾਮਦ ਹੋਈ ਆ ਤੇ ਪਤਾ ਲੱਗਾ ਕਿ ਰਧਾਵੇ ਪਿੰਡ ਦਾ ਇਹ ਮੁੰਡਾ ਫੌਜੀ ਆ ਜਿਹਨੇ ਐਕਸੀਡੈਂਟ ਕੀਤਾ। ਆਪ ਉਹ ਹਜੇ ਤੱਕ ਫਰਾਰ ਹੈ, ਮਿਲਿਆ ਨੀਗਾ। ਤੇ ਬੜੀ ਮਾੜੀ ਘਟਨਾ ਹੋਈ ਆ ਜੀ। ਮੁੰਡਾ ਸਾਡਾ ਛੱਬੀ ਸਤਾਈ ਸਾਲ ਦਾ ਮੁੰਡਾ ਸਾਡਾ ਸੀਗਾ ਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਤਾਂ ਬੰਦਾ ਦੋ ਬੰਦੇ ਮਾਰ ਕੇ ਆਲੇ ਫਰਾਰ ਆ ਜੀ। ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ, ਗੱਡੀ ਟਰੇਸ ਰਾਤ ਦੀ ਕਰ ਲਈ ਹੈ ਪੁਲਿਸ ਨੇ ਜੀ।
ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ, ਇਹ ਕੀ ਲੱਗਦੇ ਸੀ ਜਿਹੜੇ ਨੇ?
ਮੇਰੇ ਫਾਦਰ।
ਇਹ ਕਿੱਥੇ ਗਏ ਸੀ ਇਹ ਜਦੋਂ?
ਇਹ ਆਪਣੇ ਖੇਤਾਂ ਤੋਂ ਵਾਪਸ ਆ ਰਹੇ ਸੀਗੇ, ਆਉਂਦੇ ਟਾਈਮ ਬੈਕ ਸਾਈਡ ਤੋਂ ਇਹਨਾਂ ਹਿੱਟ ਕੀਤੀ ਹੈ ਗੱਡੀ ਨਾਲ। ਔਰ ਸ਼ਾਇਦ ਜਿਹੜਾ ਗੱਡੀ ਚਲਾ ਰਿਹਾ ਸੀ ਉਹ ਡਰਿੰਕ ਕੀਤੀ ਹੋਈ ਸੀ ਜਾਂ ਨਸ਼ੇ ਵਿੱਚ ਸੀਗਾ। ਹਿੱਟ ਕਰਨ ਤੋਂ ਬਾਅਦ ਫਰਾਰ ਹੋ ਗਿਆ ਔਰ ਅੱਗੇ ਜਾ ਕੇ ਗੱਡੀ ਛੱਡਤੀ ਹੈਗੀ, ਠੀਕ ਹੈ, ਝਾੜੀਆਂ ਵਿੱਚ ਗੱਡੀ ਛੱਡ ਕੇ ਫਰਾਰ ਹੋ ਗਏ।
ਕੀ ਮੰਗ ਕਰਦੇ ਤੁਸੀਂ?
ਔਰ ਅਸੀਂ ਗੌਰਮੈਂਟ ਤੋਂ ਇਹੀ ਚਾਹੁੰਦੇ ਹਾਂ ਕਿ ਇਹੋ ਜਿਹੇ ਹਾਦਸੇ ਰੋਕਣੇ ਚਾਹੀਦੇ ਹੈਗੇ, ਠੀਕ ਹੈ ਜੀ, ਕਿਉਂਕਿ ਇੱਕ ਸਾਥ ਦੋ ਪਰਿਵਾਰ ਉੱਜੜ ਚੁੱਕੇ ਨੇ।
ਡਾਕਟਰ ਸਾਹਿਬ, ਕੱਲ੍ਹ ਜਿਹੜਾ ਹਾਦਸਾ ਹੋਇਆ, ਉਹਦੇ ਦੋ ਬੰਦੇ ਆਏ ਆ ਤੁਹਾਡੇ ਕੋਲ ਇੱਥੇ ਹੋਸਪਿਟਲ ਦੇ, ਕੀ ਕਾਰਨ ਹੋਇਆ ਉਹ?
ਕਿਹੜੇ ਐਕਸੀਡੈਂਟ ਵਾਲੇ ਜਿਹੜੇ? ਹਾਂਜੀ, ਕੱਲ੍ਹ ਸਾਡੇ ਕੋਲ ਜੀ ਚੌਦਾਂ ਦੋ ਨੂੰ ਇੱਕ ਦੋ ਕੇਸ ਆਇਆ। ਇੱਕ ਪੌਣੇ ਸੱਤ ਵਜੇ ਆਇਆ, ਅੰਮ੍ਰਿਤਪਾਲ ਸਿੰਘ, ਜਿਹਦਾ ਪਿੰਡ ਕੱਲੋਵਾਲ ਦਾ ਸੀ, ਉਹ ਰੋਡ ਸਾਈਡ ਐਕਸੀਡੈਂਟ ਦਾ ਸੀਗਾ ਸੀ, ਹੈਡ ਇੰਜਰੀ ਸੀ, ਸਾਡੇ ਕੋਲ ਬਰੋਡ ਡੈਡ ਆਇਆ ਹੈਗਾ। ਤੇ ਦੂਸਰਾ ਕੇਸ ਜਿਹੜਾ ਆ ਸੱਤ ਵਜੇ ਕੱਲ੍ਹ ਸ਼ਾਮੀ ਆਇਆ, ਬਖਸ਼ੀ ਰਾਮ, ਪਿੰਡ ਬਲਗਣਾ ਦਾ ਸੀ, ਇਹ ਵੀ road side accident, brought dead ਸੀ, ਹੈਡ ਇੰਜਰੀ ਸੀਗੀ। ਤੇ ਦੋਨੇ ਜਿਹੜੀਆਂ ਬੋਡੀ ਪੁਲਿਸ ਇਨਫੋਰਮ ਕਰ ਦਿੱਤਾ ਗਿਆ ਔਰ ਬੋਡੀ ਜਿਹੜੀਆਂ ਸ਼ਿਫਟ ਮੋਰਚਰੀ ਵਿੱਚ ਕਰ ਦਿੱਤੀਆਂ ਗਈਆਂ।